जब जब मान डरता है, पुलिस को आगे करता है। ਭਗਵੰਤ ਮਾਨ।
ਮੈਂ ਜੀ ਸੰਜੀਵ ਕੁਮਾਰ, ਜ਼ਿਲ੍ਹਾ ਮਹਾਸਚਿਵ ਭਾਰਤੀ ਜਨਤਾ ਪਾਰਟੀ। ਪੰਜਾਬ ਦੇ ਵਿੱਚ ਜਿਸ ਪ੍ਰਕਾਰ ਭਾਜਪਾ ਦੀ ਹੁਣ ਲਹਿਰ ਚੱਲ ਰਹੀ ਹੈ ਔਰ ਰਾਜਪੁਰਾ ਦੀ ਰੈਲੀ ਵਿੱਚ ਸਰਕਾਰ ਜਿਹੜੀ ਔਰ ਰੈਲੀ ਵੇਖ ਕੇ ਸਰਕਾਰ ਜਿਸ ਤਰ੍ਹਾਂ ਬੁਖਲਾਹਟ 'ਚ ਹੈਗੀ ਹੈ, ਉਹਦੇ ਉਹੀ ਇਹ ਕਾਰਨ ਹੈ ਕਿ ਜਿਸ ਪ੍ਰਕਾਰ ਸਾਡੇ ਕੱਲ੍ਹ ਜਿਹੜੇ ਲੋਕਾਂ ਦੇ ਹਿੱਤਾਂ ਦੇ ਵਿੱਚ ਲੋਕਾਂ ਦੇ ਵਾਸਤੇ ਜਿਹੜੀ ਸਕੀਮਾਂ ਸੀ ਮੋਦੀ ਜੀ ਦੀ, ਉਹਦੇ ਵਾਸਤੇ ਕੈਂਪ ਲਾਏ ਗਏ ਸੀ ਔਰ ਸਰਕਾਰ ਇੰਨੀ ਬੁਖਲਾ ਗਈ ਕਿ ਉਹਨਾਂ ਨੂੰ ਵੇਖ ਲਿਆ ਕਿ ਵੀ ਹੁਣ ਜਿਹੜੇ 2027 ਹੈ, ਉਹ 'ਚ ਲੋਕ ਤਿਆਰ ਬੈਠੇ ਨੇ ਭਾਜਪਾ ਦੀ ਸਰਕਾਰ ਚੁਣਨ ਲਈ। ਤੇ ਉਸ ਬੁਖਲਾਹਟ ਦੇ ਵਿੱਚ ਸਾਡੇ ਵਰਕਰਾਂ ਨੂੰ, ਸਾਡੇ ਨੇਤਾਵਾਂ ਨੂੰ ਕਿਸ ਪ੍ਰਕਾਰ ਉਹਨਾਂ ਨੇ ਬੰਦੀ ਬਣਾਇਆ, 6-6 ਘੰਟੇ ਉਹਨਾਂ ਨੇ ਨਜਾਇਜ਼ ਹਿਰਾਸਤ 'ਚ ਰੱਖਿਆ, ਇਹ ਬੁਖਲਾਹਟ ਹੈ ਉਹਨਾਂ ਦੀ। ਪਰ ਜਿਹੜਾ ਸਾਡਾ ਇੱਕ ਇੱਕ ਵਰਕਰ, ਇੱਕ ਇੱਕ ਨੇਤਾ ਲੋਕਾਂ ਦੀ ਸਮਾਜ ਸੇਵਾ ਲਈ ਉਹਨਾਂ ਦੇ ਘਰ ਘਰ ਜਾ ਕੇ ਔਰ ਮੋਦੀ ਸਾਹਿਬ ਦੀ ਸਕੀਮਾਂ ਦੇਗਾ, ਉਹਨਾਂ ਤੋਂ ਅਸੀਂ ਡਰਨ ਵਾਲੇ ਨਹੀਂ ਹੈ। ਅੱਜ ਉਹਨਾਂ ਨੂੰ ਇੱਕ ਚੇਤਾਵਨੀ ਹੈ ਔਰ ਆਉਣ ਵਾਲੇ ਸਮੇਂ ਤੇ ਇਹ ਮੁਹਿੰਮ ਬਹੁਤ ਤੇਜ਼ ਹੋਏਗੀ।
ਅੱਜ ਕੀ ਕੀਤਾ ਗਿਆ? ਅੱਜ ਕੀ ਕੀਤਾ ਗਿਆ?
ਅੱਜ ਸਾਡੇ ਅੰਮ੍ਰਿਤਸਰ ਦੇ ਜਿਹੜੇ ਨਾਰਥ ਹਲਕੇ ਚੋਂ ਜਿਹੜੇ ਇਲੈਕਸ਼ਨ ਲੜ ਚੁੱਕੇ ਨੇ ਸ਼੍ਰੀ ਸੁਖਵਿੰਦਰ ਪਿੰਟੂ ਜੀ, ਜ਼ਿਲ੍ਹਾ ਅਧਿਅਕਸ਼ ਰਵਿੰਦਰ ਸੰਧੂ ਜੀ, ਸ਼ਵੇਤ ਮਲਿਕ ਜੀ, ਸਾਡੇ ਇੱਥੇ ਮੰਡਲ ਦੇ ਪ੍ਰਧਾਨ ਕਿਸ਼ੋਰ ਰੈਣਾ ਜੀ, ਇਸ ਵਾਰਡ ਤੋਂ ਇਲੈਕਸ਼ਨ ਲੜ ਚੁੱਕੇ ਜਿਹੜੇ ਸਾਡੇ ਜੱਜੀ ਪ੍ਰਧਾਨ ਜੀ, ਆਪਣੇ ਬੱਗਾ ਕੌਂਸਲਰ ਜੀ, ਮੇਰੀ ਭੈਣ ਸ਼ਰੂਤੀ ਵਿਜ ਜੀ, ਇਸ ਤਰ੍ਹਾਂ ਅਨੇਕੋਂ ਕਾਰਜਕਰਤਾ ਨੇ ਰਲ ਕੇ ਅੱਜ ਪੰਜਾਬ ਸਰਕਾਰ ਨੂੰ ਚੈਲੰਜ ਕੀਤਾ ਵਾ ਕਿ ਜੇ ਤੁਸੀਂ ਸਾਨੂੰ ਡਰਾਓਗੇ, ਅਸੀਂ ਡਰਨ ਵਾਲੇ ਨਹੀਂ ਆ। ਭਾਜਪਾ ਦਾ ਇੱਕ ਇੱਕ ਕਾਰਜਕਰਤਾ ਹਮੇਸ਼ਾ ਸੰਘਰਸ਼ ਲਈ ਤਿਆਰ ਰਹਿੰਦਾ ਵਾ। ਅੱਜ ਉਹਦਾ ਹੀ ਨਤੀਜਾ ਵਾ ਕਿ ਤੁਸੀਂ ਦੇਖੋ, ਅੱਜ ਸਾਰੇ ਵਰਕਰ ਇੱਥੇ ਇਕੱਠੇ ਹੋ ਕੇ ਮਾਨ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਉਹਨਾਂ ਦਾ ਪੁਤਲਾ ਫੂਕ ਕੇ ਅੱਜ ਉਹਨਾਂ ਨੂੰ ਜਵਾਬ ਦਿੱਤਾ।
ਜਾ ਰਿਹਾ ਜੀ, ਕਿੱਥੇ ਕੀਤਾ ਜਾ ਰਿਹਾ? ਪਹਿਲਾਂ ਨਾਮ ਬੋਲੋ।
ਮੈਂ ਰਾਮਪਾਲ ਸ਼ਰਮਾ, ਵਾਰਡ ਨੰਬਰ 16 ਦਾ ਇੰਚਾਰਜ, ਭਾਰਤੀ ਜਨਤਾ ਪਾਰਟੀ। ਅੱਜ ਜਿਹੜਾ ਮੁਜ਼ਾਹਰਾ ਆਪਣਾ 88 ਫੁੱਟ ਰੋਡ ਤੇ ਹੋ ਰਿਹਾ ਵਾ ਪੰਜਾਬ ਸਰਕਾਰ ਦੇ ਖਿਲਾਫ, ਜਿਹੜੀ ਬੀਜੇਪੀ ਨੇ ਸੈਂਟਰ ਸਰਕਾਰ ਦੀਆਂ ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ ਘਰ ਘਰ ਪਹੁੰਚਾਉਣ ਵਾਸਤੇ, ਲੋਕਾਂ ਨੂੰ ਲਾਭ ਦੇਣ ਲਈ ਜਿਹੜੇ ਕੈਂਪ ਲਗਾਏ ਸੀ, ਇਹਨਾਂ ਨੇ ਪੰਜਾਬ ਸਰਕਾਰ ਨੇ ਧੱਕਾ ਕਰਕੇ ਸਾਡੇ ਬੰਦਿਆਂ ਨੂੰ ਧੱਕੇਸ਼ਾਹੀ ਨਾਲ ਗ੍ਰਿਫਤਾਰ ਕੀਤਾ ਹੈ। ਉਹ ਕੈਂਪ ਇਹਨਾਂ ਦੇ ਬੰਦ ਕਰਤੇ ਹੈ। ਉਹਦੇ ਖਿਲਾਫ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਸਾਰੇ ਇਲਾਕਾ ਨੰਬਰ, ਸਾਰੇ ਹਲਕਾ ਨਾਰਥ ਦੇ ਸਾਰੇ ਕਾਰਜਕਰਤਾ ਇੱਥੇ ਇਕੱਠੇ ਹੋਏ ਨੇ। ਉਹਦਾ ਇਹਨਾਂ ਦਾ ਭਗਵੰਤ ਮਾਨ ਦਾ ਅੱਜ ਪੁਤਲਾ ਫੂਕਿਆ ਜਾਏਗਾ ਇੱਥੇ। ਉਹਨਾਂ ਦਾ ਖਿਲਾਫ ਹੋਰ ਵੀ ਜਿੰਨਾ ਵੀ ਸਾਨੂੰ ਕਰਨਾ ਪਿਆ, ਆਉਣ ਵਾਲੇ ਟਾਈਮ 'ਚ ਅਸੀਂ ਗਲੀ ਗਲੀ 'ਚ, ਮੁਹੱਲੇ 'ਚ, ਹਰ ਵਾਰਡ 'ਚ ਧਰਨਾ ਦੇਵਾਂਗੇ। ਅਸੀਂ ਜਿਹੜੀ ਸੈਂਟਰ ਸਰਕਾਰ ਦੀਆਂ ਨੀਤੀਆਂ ਹਰ ਘਰ ਪਹੁੰਚਾਵਾਂਗੇ ਔਰ ਇਹਨਾਂ ਦੇ ਧੱਕੇ ਦੇ ਖਿਲਾਫ ਸਖਤ ਆਵਾਜ਼ ਉਠਾਵਾਂਗੇ। ਜੋ ਵੀ ਸਾਨੂੰ ਕਰਨਾ ਪਿਆ, ਆਉਣ ਵਾਲੇ ਸਮੇਂ ਅਸੀਂ ਕਰਾਂਗੇ।
ਜਲੰਧਰ ਵਿੱਚ ਵੀ ਇਹਨਾਂ ਨੇ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਬੜਾ ਹੀ ਰੋਸ ਪ੍ਰਦਰਸ਼ਨ ਕੀਤਾ ਗਿਆ।
ਕੱਲ੍ਹ ਜਲੰਧਰ ਵੀ ਸਾਡੇ ਐਮਪੀ, ਜਿਹੜੇ ਐਕਸ ਐਮਪੀ ਕੈਂਡੀਡੇਟ ਸੀਗੇ ਔਰ ਸਾਡੇ ਐਕਸ ਜਿਹੜੇ ਮੰਤਰੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੇ ਧੱਕੇਸ਼ਾਹੀ ਕੀਤੀ ਹੈ। ਪਰ ਇਹਨੇ ਸਾਰੇ ਪੰਜਾਬ 'ਚ ਹੀ ਧੱਕੇਸ਼ਾਹੀ ਕੀਤੀ। ਹਰ ਪਿੰਡ ਦੇ ਵਿੱਚ ਇਹਨਾਂ ਨੇ ਪੁਲਿਸ ਭੇਜ ਕੇ, ਇੰਨੀ ਪੁਲਿਸ ਕਦੀ ਕਾਨੂੰਨ ਵਿਵਸਥਾ ਲੱਗੀ ਹੋਵੇ, ਕਾਨੂੰਨ ਦਾ ਇੰਨਾ ਬੁਰਾ ਹਾਲ ਹੈ, ਗੈਂਗਸਟਰ ਰਾਜ ਹੈ, ਇੰਨੇ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਉੱਥੇ ਕੋਈ ਪੁਲਿਸ ਨਜ਼ਰ ਨਹੀਂ ਆਉਂਦੀ। ਇਸ ਕੰਮ 'ਚ ਇਹਨਾਂ ਦੀ ਪੁਲਿਸ ਘਰ ਘਰ ਪਹੁੰਚ ਗਈ ਹੈ। ਲੋਕ ਕਾਰਜਕਰਤਾ ਨੂੰ ਚੁੱਕ ਲਿਆ ਇਹਨਾਂ ਨੇ, ਘਰੋਂ ਨਿਕਲਣ ਨਹੀਂ ਤੇ ਅੱਜ ਵੀ ਕਾਰਜਕਰਤਾ ਸਾਡੇ ਘਰੋਂ ਨਿਕਲਣ ਨਹੀਂ ਦਿੱਤੇ ਇਹਨਾਂ ਨੇ।
ਅੱਜ ਦਾ ਧਰਨਾ ਪ੍ਰਦਰਸ਼ਨ ਕਿੱਥੇ ਕੀਤਾ ਗਿਆ?
ਹਾਂਜੀ?
ਅੱਜ ਦਾ ਧਰਨਾ ਪ੍ਰਦਰਸ਼ਨ?
ਅੱਜ 88 ਫੁੱਟ ਦੇ ਮਜੀਠਾ ਰੋਡ ਦੇ ਅੰਦਰ, 88 ਫੁੱਟ ਵਾਰਡ ਨੰਬਰ ਜਿਹੜੀ ਹਲਕਾ ਦਾ, ਹਲਕੇ ਦਾ ਹੀ ਹੋ ਰਿਹਾ ਲਗਭਗ ਆਪਣੇ।
ਜਿਹੜੀ
ਸਰ, ਮੈਂ ਰਾਜਾ ਮਹਾਮੰਤਰੀ ਨਾਰਥ ਕਸ਼ਮੀਰ ਰੋਡ ਮੰਡਲ ਤੋਂ।
ਪੰਜਾਬ ਸਰਕਾਰ ਜਿਹੜੇ ਕਿ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਦੁਆਰਾ ਦਿੱਤੀਆਂ ਹੋਈਆਂ ਸਹੂਲਤਾਂ ਆਮ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੀ ਸੀ। ਭਾਰਤੀ ਜਨਤਾ ਪਾਰਟੀ ਇੱਕ ਪੁਲ ਦਾ ਕੰਮ ਕਰ ਰਹੀ ਸੀ, ਉਹ ਪੁਲ ਢਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਧਰੋਹ ਕਰ ਰਿਹਾ ਉਹ ਗਰੀਬ ਲੋਕਾਂ ਨਾਲ, ਅਸੀਂ ਉਹ ਹੋਣ ਨਹੀਂ ਦੇਵਾਂਗੇ। ਭਗਵੰਤ ਮਾਨ ਨੇ ਸਾਡੇ ਲੀਡਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਪੁਲਿਸ ਨੂੰ ਅੱਗੇ ਕਰਕੇ, ਉਹਨਾਂ ਦਾ ਦੁਰਵਰਤੋਂ ਕਰਕੇ ਇਹ ਸਾਨੂੰ ਰੋਕਣਾ ਚਾਹ ਰਿਹਾ, ਪਰ ਅਸੀਂ ਰੁਕਣਾ ਨਹੀਂ। ਅਸੀਂ ਆਮ ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਪ੍ਰਧਾਨ ਮੰਤਰੀ ਦੁਆਰਾ ਦਿੱਤੀਆਂ, ਉਹਨਾਂ ਨੂੰ ਦਵਾ ਕੇ ਰਵਾਂਗੇ।
ਕੱਲ੍ਹ ਜਲੰਧਰ 'ਚ ਵੀ ਧੱਕੇਸ਼ਾਹੀ ਕੀਤੀ ਗਈ।
ਦੇਖੋ, ਹਰ ਥਾਂ ਤੇ, ਜਲੰਧਰ, ਇੱਥੇ ਅੰਮ੍ਰਿਤਸਰ ਦਿਹਾਤ, ਹਰ ਥਾਂ ਤੇ ਇਹ ਧੱਕੇਸ਼ਾਹੀ ਕਰ ਰਹੀ ਹੈ। ਮੈਂ ਤੁਹਾਡੇ ਮਾਧਿਅਮ ਨਾਲ ਇਹਨੂੰ ਦੱਸਣਾ ਚਾਹੁੰਦਾ, ਭਾਈ ਸਾਹਿਬ, ਜੇ ਤੂੰ ਇਤਨਾ ਹੀ ਸਾਨੂੰ ਫੜੋ ਫੜਾਈ ਕਰਨੀ ਹੈ ਨਾ, ਜੇਲ੍ਹਾਂ ਵੱਡੀਆਂ ਕਰ ਲੈ, ਅਸੀਂ ਤਿਆਰ ਹਾਂ ਜੇਲ੍ਹਾਂ ਵਿੱਚ ਜਾਣ ਲਈ, ਪਰ ਆਮ ਲੋਕਾਂ ਦਾ ਹੱਕ ਜਿਹੜਾ ਪ੍ਰਧਾਨ ਮੰਤਰੀ ਦੁਆਰਾ ਦਿੱਤਾ ਜਾ ਰਿਹਾ, ਉਹ ਨਹੀਂ ਅਸੀਂ ਮਰਨ ਦਿਆਂਗੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।